ਦੇਖੋ, ਮੈਂ ਭਾਵੇਂ ਮਾਲੀ ਸਾਹਿਬ ਦੀ ਸਾਡੀ ਆਪਸ 'ਚ ਕੋਈ ਐਡੀ ਸੁਰ ਸਰ ਰਲਦੀ ਨਹੀਂ, ਮਗਰ ਮਾਲੀ ਸਾਹਿਬ ਨਾਲ ਵੀ ਜੋ ਹੋਇਆ, ਮੈਂ ਉਸ ਨੂੰ ਕੰਡੈਮ ਵੀ ਕੀਤਾ ਔਰ ਮੈਂ ਮਹਿਸੂਸ ਕਰਦਾ ਕਿ ਇਹ ਐਮਰਜੈਂਸੀ ਜੋ ਇੰਦਰਾ ਗਾਂਧੀ ਨੇ ਲਾਈ ਸੀ, ਉਹ ਐਮਰਜੈਂਸੀ ਵਾਲੇ ਹਾਲਾਤ ਹੁਣ ਨੇ। ਉਸ ਬੰਦੇ ਨੂੰ ਇਹੀ ਨਹੀਂ ਪਤਾ ਕਿ ਮੇਰੇ ਤੇ ਪਰਚਾ ਕੀ ਆ, ਉਹਨੂੰ ਮਿਸਲੀਡ ਕਰਕੇ ਥਾਣੇ ਲੈ ਕੇ ਗਏ, ਫਿਰ ਉਹਨੂੰ ਅਰੈਸਟ ਕਰਤੀ। ਉਹਦੀ ਗਲਤੀ ਸਿਰਫ ਇੰਨੀ ਹੈ ਕਿ ਉਹ ਬੜੀ ਹਿੰਮਤ ਨਾਲ ਆਪਦੀ ਗੱਲ ਭਗਵੰਤ ਮਾਨ ਦੇ ਖਿਲਾਫ ਰੱਖਦੇ। ਜਿਹੜਾ ਵੀ ਭਗਵੰਤ ਮਾਨ ਦੇ ਖਿਲਾਫ ਗੱਲ ਕਰਦਾ, ਉਹ ਤੇ ਕਾਰਵਾਈ ਤਾਂ ਨਿਸ਼ਚਿਤ ਹੀ ਆ। ਹੁਣ ਮੈਂ ਜੇ ਆਪਦਾ ਕੰਸਰਨ ਵੀ ਦਿਖਾਇਆ ਤੁਹਾਨੂੰ ਕਿ ਭਾਈ ਇਹਨੂੰ ਇੰਨਾ ਪੈਗ ਨਹੀਂ ਲਾਉਣਾ ਚਾਹੀਦਾ, ਤੇ ਮੇਰੇ ਤੇ ਵੀ ਕਾਰਵਾਈ ਹੋ ਸਕਦੀ, ਮਗਰ ਅਸੀਂ ਢੀਠ ਢੀਠਾਂ ਚੋਂ ਆ, ਸਾਨੂੰ ਨਹੀਂ ਕੋਈ ਫਰਕ। ਮੈਂ ਜੋ ਗੱਲ ਕਹਿ ਰਿਹਾ, ਸਹੀ ਕਹਿ ਰਿਹਾ ਔਰ ਆਊਟ ਆਫ ਕੰਸਰਨ ਕਹਿ ਰਿਹਾ ਕਿ ਸ਼ਾਇਦ ਹਟ ਜਾਣ ਮੇਰੇ ਕੰਸਰਨ ਰੇਜ਼ ਕੀਤਿਆਂ ਤੇ ਪੰਜਾਬ ਦਾ ਵੀ ਭਲਾ। ਨਹੀਂ ਤਾਂ ਜੋ ਹਾਲਾਤ ਪੰਜਾਬ ਦੇ ਬਣੇ ਅੱਜ ਦੇਖੋ, ਅੱਜ ਕੀ ਖਬਰ ਲੱਗੀ ਹੈ, ਇੱਕ ਤਾਂ ਐਗਰੀਕਲਚਰ ਪਾਲਿਸੀ ਬਾਰੇ ਜਿਹੜਾ ਫੇਲ ਪਾਲਿਸੀ ਹੈ, ਦੂਜੀ ਲਾਰੈਂਸ ਬਿਸ਼ਨੋਈ ਦੇ ਇੰਟਰਵਿਊ ਬਾਰੇ ਲੱਗੀ ਹੈ। ਉਹਦੇ 'ਚ it's not a joke ਕਿ ਤੁਹਾਡਾ ਡੀਜੀਪੀ ਪੰਜਾਬ ਦਾ ਜਾ ਕੇ ਕਹਿ ਰਿਹਾ ਕਿ ਹਾਂ, ਜਦੋਂ ਦਾ ਲਾਰੈਂਸ ਬਿਸ਼ਨੋਈ ਦਾ, ਇਹ ਸਿੱਧੂ ਮੂਸੇ ਵਾਲੇ ਦਾ ਕੇਸ ਹੋਇਆ ਹੈ, ਉਹਦਾ ਮਰਡਰ ਹੋਇਆ, ਉਸ ਤੋਂ ਬਾਅਦ ਲਾਰੈਂਸ ਬਿਸ਼ਨੋਈ ਦੀ ਇੱਥੇ ਇੰਟਰਵਿਊ ਵੀ ਹੋਈ ਔਰ ਫਿਰੌਤੀਆਂ ਦੇ ਕੇਸ ਵੀ ਵਧੇ ਆ, ਐਕਸਟੋਰਸ਼ਨ, ਟਾਰਗੇਟ ਕਿਲਿੰਗ ਵਧੀਆਂ ਨੇ। Is this a joke ਕਿ ਬੰਦਾ ਤੁਹਾਡੀ ਜੇਲ੍ਹ 'ਚ ਹੋਵੇ ਤੇ ਤੁਹਾਡੀ ਪੁਲਿਸ ਜਾ ਕੇ ਆਨਰੇਬਲ ਹਾਈ ਕੋਰਟ 'ਚ ਕਹਿ ਰਹੀ ਹੈ ਕਿ ਹਾਂ, ਸਾਡੀ ਜੇਲ੍ਹਾਂ 'ਚ ਆਉਣ ਕਰਕੇ ਇਹ ਕੰਮ ਵੱਧ ਗਿਆ ਸਾਡੀ ਜੇਲ੍ਹਾਂ 'ਚ? ਕੀ ਇਹ ਫੇਲਿਅਰ ਨਹੀਂ? ਲਾਅ ਐਂਡ ਆਰਡਰ ਕਿਹਦਾ ਸਬਜੈਕਟ ਹੈ? ਭਗਵੰਤ ਮਾਨ ਦਾ। ਜੇਲ੍ਹ ਮਿਨਿਸਟਰ ਕੌਣ ਹੈ? ਭਗਵੰਤ ਮਾਨ। 43,000 ਕਾਲਾਂ ਦੀ ਡਿਟੇਲ ਹਾਈ ਕੋਰਟ 'ਚ ਸਬਮਿਟ ਹੋਈ ਹੈ ਕਿ ਜਿਹੜੀਆਂ ਗਈਆਂ ਨੇ। ਕੀ ਲਾਅ ਐਂਡ ਆਰਡਰ ਦੇ ਜੋ ਧੱਜੀਆਂ ਉਡਾਈਆਂ ਜਾ ਰਹੀਆਂ ਤੁਹਾਡੇ ਸਾਹਮਣੇ ਨੇ। So it is a matter of serious concern ਜੋ ਕੁਝ ਹੋ ਰਿਹਾ।